ਮੇਰੇ ਨਾਲ ਇਹ ਵੀਰ ਜੀ ਖੜੇ ਆ, ਭੈਣ ਜੀ ਖੜੇ ਨੇ, ਦੋਨੇ ਮੀਆਂ ਬੀਬੀ ਨੇ ਤੇ ਦੋਨਾਂ ਨੂੰ ਅੱਖਾਂ ਤੋਂ ਦਿਖਾਈ ਆ ਜਿਹੜਾ ਉਹ ਨਹੀਂ ਦਿੰਦਾ, ਠੀਕ ਆ। ਪਰਮਾਤਮਾ ਦੀ ਇੱਕ ਕੁਦਰਤ ਆ, ਉਹਨੂੰ ਜੋ ਮਨਜ਼ੂਰ ਆ। ਪਰ ਇਹ ਦੋਨੇ ਜੀ ਆਪਦਾ ਇੱਥੇ ਰਹਿ ਰਹੇ ਆ। ਕਪੂਰਥਲੇ ਜ਼ਿਲ੍ਹੇ ਦਾ ਪਿੰਡ ਆ ਜਗਤਪੁਰ ਜੱਟਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਆ ਤੁਹਾਡਾ?
ਸ਼ਰਨ।
ਸ਼ਰਨ ਜੀ। ਇਹ ਦੋਨੇ ਮੀਆਂ ਬੀਬੀ ਨੇਗੇ। ਜਗਸੀਰ ਜੀ, ਕੀ ਗੱਲ ਹੋਈ ਆ, ਠੱਗੀ ਵੱਜੀ ਕਿਵੇਂ ਆ?
ਸਰ, ਹੈ ਤਾਂ ਰਿਸ਼ਤੇਦਾਰੀ 'ਚੋਂ ਸੀਗਾ, ਪਰ ਮੈਂ ਉਹਨਾਂ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਵੀ ਆਪਾਂ ਮਕਾਨ ਤਿਆਰ ਕਰਾਉਣਾ।
ਹੂੰ ਹੂੰ
ਪਹਿਲਾਂ ਮੈਂ ਬਾਹਰੋਂ ਕਰਾਉਣ ਲੱਗੇ ਸੀ, ਇਹ ਕਹਿੰਦੇ ਨਹੀਂ ਅਸੀਂ ਕਰ ਦਾਂਗੇ।
ਹੂੰ
ਅਤੇ ਫਿਰ ਇੱਦਾਂ ਇੱਦਾਂ ਕਰਕੇ ਸਾਡੇ ਤੋਂ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਪਵਾਏ ਉਹਨਾਂ ਨੇ।
ਹੂੰ
ਪਹਿਲੋਂ ਕਹਿੰਦਾ 35,000 ਪਾ ਦਿਓ, ਆਹ ਸਮਾਨ ਲਿਆਉਣਾ, ਫਿਰ 55 ਪਾ ਦਿਓ, ਆਹ ਲਿਆਉਣਾ।
ਹੂੰ ਹੂੰ ਹੂੰ
ਅਤੇ ਇੱਦਾਂ ਕਰਕੇ ਪੈਸੇ ਸਾਡੇ ਤੋਂ ਉਹਨੇ 2,74,000 ਰੁਪਈਆ ਪਵਾ ਲਿਆ।
ਅੱਛਾ।
ਅਤੇ ਜਿਹਦੇ ਵਿੱਚੋਂ 72,000 ਦਾ ਸਮਾਨ ਆਇਆ ਉਹਦਾ, ਅਤੇ ਬਾਕੀ ਸਾਡਾ 2,02,000 ਰੁਪਈਆ ਉਹਦੇ ਵੱਲ ਹੈ।
ਹੂੰ ਹੂੰ
ਫਿਰ ਉਹਨਾਂ ਨੇ ਸਾਡੇ ਨੰਬਰ ਹੀ ਬਲੋਕ 'ਚ ਪਾਤੇ ਸਾਰੇ। ਹੁਣ ਤੁਹਾਡੇ ਸਾਹਮਣੇ ਆਹ ਘਰ ਦੇਖੋ, ਘਰ ਦੇ ਵਿੱਚ ਵੀ ਸਾਰਾ ਪਲਸਤਰ ਹੋਣ ਵਾਲਾ, ਰੇਤਾ ਕਿਰਦੀ ਆ ਉੱਤੋਂ, ਬਹੁਤ ਤੰਗੀ ਆਉਂਦੀ ਆ ਸਾਨੂੰ ਇੱਥੇ।
ਅੱਛਾ, ਰਿਸ਼ਤੇਦਾਰੀ ਚੋਂ ਕੀ ਲੱਗਦਾ ਤੁਹਾਡਾ, ਕੀ ਰਿਸ਼ਤੇਦਾਰੀ ਉਹਦੇ ਨਾਲ?
ਮੇਰੀ ਸਾਲੀ ਦਾ ਜਵਾਈ ਹੈ ਜੀ।
ਅੱਛਾ ਜੀ।
ਹਾਂਜੀ।
ਵੇਖੋ ਯਾਰ ਤੁਸੀਂ, ਮੈਂ ਕਹਿੰਦਾ ਇਸ ਤਰੀਕੇ ਨਾਲ ਕਿਤੇ ਕਰਨਾ ਚਾਹੀਦਾ ਇੱਕ ਰਿਸ਼ਤੇਦਾਰੀ। ਵੇਖੋ, ਗੱਲ ਪੈਸੇ ਦੀ ਨਹੀਂ, ਗੱਲ ਤੁਸੀਂ ਇਹ ਚੀਜ਼ ਨੂੰ ਸਮਝੋ ਵੀ ਇਹਨਾਂ ਦੇ ਹਾਲਾਤ ਕਿੱਦਾਂ ਦੇ ਨੇ, ਕਿੱਦਾਂ ਇਹ ਜ਼ਿੰਦਗੀ ਬਤੀਤ ਕਰਦੇ ਨੇ। ਗੱਲ ਇੱਥੇ ਖੜੀ ਆ। ਕਿੱਦਾਂ ਦਾ ਇਹ ਜਿਹੜਾ ਮਾਹੌਲ, ਪਹਿਲਾਂ ਉਹ ਚੀਜ਼ ਨੂੰ ਤਾਂ ਬੰਦਾ ਨਾਪੇ ਨਾ। ਪੈਸੇ ਜਿਹੜੇ ਤੂੰ ਲੈ ਲਏ, ਪਹਿਲੀ ਗੱਲ ਇਹਨਾਂ ਨੇ ਵਿਚਾਰਿਆਂ ਨੇ ਸਾਰੇ ਪੈਸੇ ਦੇਤੇ। ਜਗਸੀਰ, ਘਰ ਕਿਹਨੇ ਪਵਾ ਕੇ ਦਿੱਤਾ?
ਇਹ ਸਾਡੇ ਅਮਰੀਕਾ ਤੋਂ ਸੀਗੇ, ਸਾਡੀ ਕੋਈ ਇੰਟਰਵਿਊ ਸੀਗੀ, ਉਹਨਾਂ ਨੇ ਸੁਣੀ ਸੀਗੀ।
ਹੂੰ ਹੂੰ
ਫਿਰ ਉਹਨਾਂ ਨੇ ਸਾਨੂੰ ਫੋਨ ਕੀਤਾ, ਫਿਰ ਅਸੀਂ ਉਹਨਾਂ ਨੂੰ ਦੱਸਿਆ ਸਾਰਾ ਕੁਛ।
ਹੂੰ
ਫਿਰ ਉਹਨਾਂ ਨੇ ਸਾਡਾ ਘਰ ਪਵਾ ਕੇ ਦਿੱਤਾ ਅਤੇ ਤਿਆਰੀ ਵਾਸਤੇ ਪੈਸੇ ਉਹਨਾਂ ਨੂੰ ਦਿੱਤੇ ਸੀ, ਪਰ ਉਹਨਾਂ ਨੇ ਤਿਆਰੀ ਨਹੀਂ ਕਰਾਈ।
ਹੂੰ
ਸਾਡੇ ਨੰਬਰ ਵੀ ਬਲੋਕ 'ਚ ਪਾਤੇ ਠੇਕੇਦਾਰ ਨੇ, ਅਤੇ ਅਸੀਂ ਉਹਦੇ ਹੱਥੋਂ ਬਹੁਤ ਤੰਗ ਹਾਂ।
ਹੂੰ ਹੂੰ
ਅਤੇ ਉਹਨਾਂ ਨੇ ਸਾਡੀ ਇਹ ਵੀ ਨਹੀਂ ਸਮਝਿਆ ਵੀ ਇਹ ਦੋਨੇ ਨੇਤਰਹੀਣ ਆ, ਬਸ ਇਹੀ ਸੋਚ ਕੇ ਠੱਗੀ ਮਾਰ ਗਿਆ ਵੀ ਦੋਨੇ
ਹੂੰ
ਫਿਰ ਦੇਖੋ ਵੀਰ ਜੀ, ਇੱਕ ਮਿੰਟ,
ਨੇਤਰਹੀਣ ਆ।
ਜੀ।
ਜੇ ਉਸ ਮੇਰੀ ਸਿਸਟਰ ਉਹਨਾਂ ਨੂੰ ਲੈ ਕੇ ਵੀ ਆਈ ਇੱਥੇ, ਉਹਨੂੰ ਪੁੱਛਿਆ ਤੂੰ ਫਰਾਡ ਕਿਉਂ ਕੀਤੀ?
ਹੂੰ
ਮੋਹਰੇ ਕਹਿੰਦਾ ਤੁਹਾਡੀਆਂ ਕਰਤੂਤਾਂ ਹੀ ਮਾੜੀਆਂ ਸੀ।
ਕਿਉਂ, ਉਹਨੂੰ ਕਿ ਕਰਤੂਤਾਂ ਕੀ ਮਾੜੀਆਂ ਸੀ ਕਿ?
ਫਿਰ ਅਸੀਂ ਉਹਨੂੰ ਪੈਸੇ ਦੇ ਦਿੱਤੇ, ਸਾਡੀਆਂ ਕਰਤੂਤਾਂ ਤਾਂ ਮਾੜੀਆਂ, ਹੁਣ ਮੰਗਦੇ ਹਾਂ ਤਾਂ ਮਾੜੀਆਂ ਕਰਤੂਤਾਂ।
ਦੇਖੋ ਯਾਰ ਕਿੱਦਾਂ ਤੁਸੀਂ ਫਿਰ ਬਸ ਉਹ ਇਹੀ ਮੌਕੇ ਦਾ ਫਾਇਦਾ ਉਠਾ ਗਿਆ ਵੀ ਤੁਹਾਨੂੰ ਦਿਸਦਾ ਨਹੀਂ, ਤੁਸੀਂ ਕਿਤੇ ਜਾ ਨਹੀਂ ਸਕਦੇ।
ਸਿਰਫ ਹਾਲਾਤ ਉਹਨੇ ਇਹੀ ਸਮਝੇ ਕਿ ਮੈਂ ਕੀ, ਇਹ ਮੇਰਾ ਕੀ ਕਰ ਲੈਣਗੇ, ਮੇਰੇ ਪਿੱਛੇ ਕਿਹੜਾ ਆ ਸਕਦੇ ਆ ਇਹ।
ਕਦੇ ਜਗਸੀਰ ਸਿੰਘ ਊਂ ਜਦੋਂ ਪੈਸੇ ਲੈ ਲਏ, ਉਦੋਂ ਬਾਅਦ ਕਿੰਨਾ ਟਾਈਮ ਬਾਅਦ ਕੋਈ ਮਾੜੀ ਮੋਟੀ ਗੱਲਬਾਤ ਹੁੰਦੀ ਰਹੀ ਬਲੌਕ ਹੋਣ ਤੋਂ ਪਹਿਲਾਂ ਤੁਹਾਡੀ?
ਹਾਂਜੀ ਸਰ, ਪਹਿਲੋਂ ਗੱਲ ਹੁੰਦੀ ਸੀਗੀ ਵੀ ਮੈਂ ਤੁਹਾਡਾ ਇੰਨੇ ਚਿਰ 'ਚ ਤਿਆਰ ਕਰ ਦੂੰਗਾ, ਇੰਨੇ ਚਿਰ 'ਚ ਕਰ ਦੂੰਗਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਪੈਸੇ ਸਾਰੇ ਚਲੇ ਗਏ, 2,74,000 ਰੁਪਈਆ, ਬਾਅਦ 'ਚ ਉਹਨਾਂ ਨੇ ਨੰਬਰ ਹੀ ਸਾਡੇ ਬਲੋਕ 'ਚ ਪਾਤੇ।
ਹੂੰ
ਬਾਅਦ 'ਚ ਅਸੀਂ ਇੰਨੇ ਫੋਨ ਲਾਏ, ਫੋਨ ਹੀ ਨਹੀਂ ਚੱਕੇ, ਜਦੋਂ ਬਲੋਕ 'ਚ ਬਿਜੀ ਦੱਸਣਾ ਸੀਗਾ।
ਹੂੰ
ਫਿਰ ਅਸੀਂ ਦੀਦੀ ਨੂੰ ਫੋਨ ਲਾਉਂਦੇ ਰਹੇ, ਦੀਦੀ ਦਾ ਫੋਨ ਵੀ ਨਹੀਂ ਚੱਕਦੇ ਸੀਗੇ ਉਹ।
ਹੂੰ
ਦੀਦੀ ਵੀ ਕਹਿੰਦੀ ਮੈਂ ਬਹੁਤ ਦੁਖੀ ਹਾਂ, ਮੇਰਾ ਫੋਨ ਨਹੀਂ ਚੱਕਦਾ ਪਿਆ।
ਅਤੇ ਪਿੰਡ ਉਹਦਾ ਸੰਗ ਢੇਸੀਆਂ ਜੀ।
ਪਿੰਡ ਕਿਹੜਾ ਉਹਦਾ? ਸੰਗ ਢੇਸੀਆਂ ਪਿੰਡ ਆ ਇਹ ਜਿਹੜਾ ਗੁਰਾਇਆਂ ਦੇ ਕੋਲੇ ਆ। ਮੈਂ ਉਸ ਵੀਰ ਨੂੰ ਬੇਨਤੀ ਕਰਦਾ ਵੀ ਇਹਨਾਂ ਦੋਨਾਂ ਜੀਆਂ ਦੇ ਪਹਿਲਾਂ ਹਾਲਾਤ ਵੇਖੋ। ਕਿਸੇ ਨੇ ਹੈਲਪ ਕੀਤੀ ਅਮਰੀਕਾ ਤੋਂ, ਕਿਸੇ ਵੀਰ ਭਰਾ ਨੇ, ਠੀਕ ਆ, ਇਹਨਾਂ ਨੂੰ ਮਕਾਨ ਖੜਾ ਕਰਤਾ। ਉਸ ਤੋਂ ਬਾਅਦ ਜਿਹੜੇ ਚਾਰ ਛਿੱਲੜ ਇਹਨਾਂ ਕੋਲੇ ਸੀ, ਇਹਨਾਂ ਨੇ ਸੋਚਿਆ ਵੀ ਪਲਾਸਟਰ ਕਰਾ ਕੇ ਅਸੀਂ ਆਪਦੀ ਜ਼ਿੰਦਗੀ ਬਤੀਤ ਹੈ ਜਿਹੜੀ ਇੱਥੇ ਕਰ ਲਾਂਗੇ। ਤੁਸੀਂ ਹਾਲਾਤ ਵੇਖੋ ਲੋਕਾਂ ਦੇ ਜਿਹੜੇ ਕਿਹੜੇ ਤਰੀਕੇ ਦੇ ਨਾਲ ਜਿਹੜੀਆਂ ਇਹ ਚੀਜ਼ਾਂ ਹੋਈਆਂ ਪਈਆਂ। ਕੀ ਇਸ ਤਰੀਕੇ ਦੇ ਨਾਲ ਕਰਨਾ ਚਾਹੀਦਾ ਸੀ? ਤੁਸੀਂ ਆਪ ਦੇਖੋ, ਤੁਹਾਡੇ ਕੋਲੇ ਪ੍ਰੂਫ ਹੋਣੇ ਆ ਕੋਈ ਉਹਨੂੰ ਪੈਸੇ ਦਿੱਤੇ ਦੇ?
ਹਾਂਜੀ ਸਰ, ਪ੍ਰੂਫ ਹੈਗੇ ਆ ਸਾਰੇ, ਗੂਗਲ ਪੇ ਕੀਤੇ ਸੀਗੇ ਪੈਸੇ।
ਜੀ। ਗੂਗਲ ਪੇ ਇਹਨਾਂ ਨੇ ਪੈਸੇ ਕੀਤੇ ਆ, ਮੈਂ ਤੁਹਾਨੂੰ ਦਿਖਾ ਦਿੰਨਾ ਗਾ, ਠੀਕ ਆ। ਇੱਕ ਮਿੰਟ, ਆਪਣਾ ਜਿਹੜਾ ਹੈਗਾ ਆ ਲੌਕ ਖੋਲ੍ਹ ਲਿਓ ਜੀ। ਜੀ
ਇੱਕ ਮਿੰਟ ਸਰ, ਮੈਂ ਕੱਢ ਰਿਹਾ ਵਿੱਚੋਂ ਥੋੜ੍ਹਾ ਜਿਹਾ।
ਜੀ ਜੀ। ਹੁਣ ਵੇਖੋ, ਇਹ ਐਦਾਂ ਜਿਹੜਾ ਜਿਵੇਂ ਹੁਣ ਇਹ ਫੋਨ ਸਾਰੀ ਚੀਜ਼ ਨੂੰ ਸਮਝ ਕੇ ਕਰਦੇ ਆ, ਹਨਾ ਇੱਕ, ਪਰ ਵੇਖੋ ਇਹਨਾਂ ਦੀ ਜ਼ਿੰਦਗੀ ਆ ਇੱਕ ਆਪਦਾ ਜਿਹੜਾ ਇੱਥੇ। ਕਿੰਨੇ ਟਾਈਮ ਤੋਂ ਭੈਣੇ ਇੱਥੇ ਰਹਿ ਰਹੇ ਹੋ ਤੁਸੀਂ?
ਪਿਛਲੇ 2 ਸਾਲ ਤੋਂ ਰਹਿ ਰਹੇ ਹਾਂ।
ਆਹ ਸਾਰੇ ਇਹਦੇ ਵਿੱਚੋਂ ਕੱਢਿਓ ਤੁਸੀਂ।
ਲਓ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀਰੇ ਮਾੜਾ ਜਿਹਾ ਉਰੇ ਆ ਜਾ, ਸਾਰੇ ਪ੍ਰੂਫ ਤੁਹਾਨੂੰ ਮੈਂ ਦਿਖਾ ਦਿੰਦਾ। ਇਹਦੇ ਵਿੱਚ ਆ ਪਹਿਲਾਂ ਉੱਪਰ ਨਾਮ ਪੜ੍ਹ ਲਓ, ਹਰਜੀਤ ਸਿੰਘ ਲਿਖਿਆ ਹੋਇਆ, ਠੀਕ ਆ। 98145 59810, ਠੀਕ ਆ। ਇਹ ਉਸ ਦਾ ਨੰਬਰ ਆ ਠੇਕੇਦਾਰ ਦਾ। ਅੱਗੇ ਪਾਇਆ 2500 ਰੁਪਈਆ, ਫਿਰ 40,000 ਦੀ ਐਂਟਰੀ, ਫਿਰ 40,000 ਦੀ ਐਂਟਰੀ, ਫਿਰ ਆਹ 20,000 ਵਾਲੀ ਫੀਲਡ ਹੋਈ ਆ, ਨਹੀਂ ਗਈ, 10,000 ਵੀ ਨਹੀਂ ਗਏ, ਫਿਰ 5000 ਦੀ ਪੇਮੈਂਟ ਹੋਈ ਆ, 35,000 ਦੀ ਪੇਮੈਂਟ, 36,000 ਦੀ ਪੇਮੈਂਟ, 55,000 ਦੀ ਪੇਮੈਂਟ, 23,000 ਦੀ ਪੇਮੈਂਟ ਤੇ 20,000 ਦੀ ਪੇਮੈਂਟ। ਇਹ ਪੈਸੇ ਜਿਹੜੇ ਉਸ ਵੱਲ ਗਏ ਆ, 2,56,000 ਰੁਪਏ ਬਣਿਆ, ਮੈਂ ਆ ਕੇ ਜੋੜਿਆ ਸੀ।
ਅਤੇ ਸਰ
ਬਾਕੀ ਪੈਸੇ 2,70,000 ਗਿਆ ਜੀ।
ਹਾਂਜੀ, 2,74,000 ਆ ਸਰ, 3,000 ਰੁਪਈਆ ਨਗਦ ਗਿਆ ਸੀਗਾ, 18,000 ਰੇਤੇ ਵਾਲੇ ਨੂੰ ਪਵਾਇਆ ਨੇ।
ਹੂੰ ਹੂੰ
ਹਾਂਜੀ, ਉਹ ਨੰਬਰ ਅਲੱਗ ਆ, ਉਹ ਵਿੱਚੋਂ ਨਿਕਲਿਆ ਨਹੀਂ ਆ, ਰੇਤੇ ਵਾਲੇ ਨੂੰ 18,000 ਰੁਪਈਆ ਪਵਾਇਆ ਨੇ।
ਤੁਹਾਡੇ ਫਿਰ ਇੱਥੇ ਜਗਸੀਰ, ਇੱਥੇ ਜਿਹੜੇ ਆ ਹੁਣ ਆਂਢ ਗੁਆਂਢ ਤੁਹਾਡੇ ਲੋਕ ਇੱਥੇ ਰਹਿ ਰਹੇ ਆ, ਸਾਰਿਆਂ ਨੂੰ ਪਤਾ ਇਸ ਗੱਲ ਦਾ ਫਿਰ?
ਹਾਂਜੀ ਸਰ, ਸਾਰਿਆਂ ਨੂੰ ਪਤਾ, ਆਂਢ ਗੁਆਂਢ ਦੇ ਲੋਕਾਂ ਨੂੰ।
ਦੱਸੋ, ਇਹ ਹੁਣ ਤੁਸੀਂ ਕੋਈ ਕੰਪਲੇਂਟ ਕੀਤੀ, ਕੋਈ ਪੁਲਿਸ ਕੰਪਲੇਂਟ ਤਾਂ ਨਹੀਂ ਕੀਤੀ?
ਸਰ ਸਿਰਫ ਰਿਸ਼ਤੇਦਾਰੀ ਕਰਕੇ ਨਹੀਂ ਕੀਤੀ ਕੰਪਲੇਂਟ, ਬਾਕੀ ਅਸੀਂ ਦੋਨੋਂ ਬਲਾਈਂਡ ਆ ਅਤੇ ਸਾਨੂੰ ਪਤਾ ਸੀਗਾ ਵੀ ਆਉਣਾ ਜਾਣਾ ਵੀ ਔਖਾ ਹੋ ਸਕਦਾ, ਸੁਣਵਾਈ ਵੀ ਨਾ ਹੋਵੇ, ਅਸੀਂ ਇਸ ਗੱਲੋਂ ਵੀ ਡਰਦੇ ਰਹੇ।
ਆਉਣਾ ਜਾਣਾ ਔਖਾ।
ਉਹਨਾਂ ਨੇ ਜਿਹੜੇ ਆਪਦੇ ਆ ਪੁਰਾਣੇ ਨੰਬਰ ਸੀਗੇ ਜਿਹਦੇ ਤੋਂ ਗੂਗਲ ਪੇ ਕੀਤੇ ਆ, ਇਹ ਨੰਬਰ ਬੰਦ ਕਰਕੇ ਹੁਣ ਉਹਨੇ ਨਵਾਂ ਨੰਬਰ ਲਿਆ ਆਪਦਾ, ਅਤੇ ਇਹ ਨਵਾਂ ਨੰਬਰ ਵੀ ਸਾਨੂੰ ਕਿਤੋਂ ਮਿਲਾ, ਉਹਦੇ ਕੋਲੋਂ ਨਹੀਂ ਮਿਲਿਆ ਸਾਨੂੰ।
ਹੂੰ ਹੂੰ ਜੀ।
ਹਾਂਜੀ, ਇਹ 'ਤੇ ਵੀ ਅਸੀਂ ਬਹੁਤ ਕਾਲਾਂ ਲਾਈਆਂ, ਸਾਡੀ ਕਾਲ ਚੱਕੀ ਨਹੀਂ ਉਹਨੇ ਜੀ।
ਤੁਸੀਂ ਕੀ ਕਹਿਣਾ ਭੈਣ ਜੀ?
ਵੀਰ ਜੀ, ਸਾਡੀ ਤਾਂ ਇਹ ਰਿਕੁਐਸਟ ਆ ਵੀ ਜੇ ਤੂੰ ਹਜੇ ਵੀ ਤੂੰ ਚਾਹੁੰਦਾ ਕਿ ਸਾਡੇ ਰਿਸ਼ਤੇਦਾਰੀ ਰਵੇ, ਭਲੇ ਭਾ ਸਾਡੇ ਪੈਸੇ ਦੇ ਦੇਵੇ, ਕਿਉਂਕਿ ਸਾਨੂੰ ਤਾਂ ਬਹੁਤ ਔਖਾ ਆ, ਕਿਉਂ ਸਾਨੂੰ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ, ਕਿਸੇ ਵੇਲੇ ਲੰਮੇ ਪਏ ਹੁੰਦੇ ਅੱਖਾਂ 'ਚ ਮਿੱਟੀ ਪੈਂਦੀ ਆ, ਫਿਰ ਸਾਨੂੰ ਪ੍ਰੋਬਲਮ ਹੋਰ ਆਉਂਦੀ ਆ।
ਕਈ ਵਾਰੀ ਤਾਂ ਸਰ ਇੱਦਾਂ ਦਾ ਟਾਈਮ ਹੁੰਦਾ, ਅਸੀਂ ਰੋ ਕੇ ਰਾਤ ਕੱਢਦੇ ਹਾਂ ਜੀ, ਰੋਟੀ ਨਹੀਂ ਚੰਗੀ ਲੱਗਦੀ, ਸਾਡੇ ਨਾਲ ਇੰਨਾ ਧੋਖਾ ਹੋਇਆ ਜੀ।
ਦੱਸੋ ਯਾਰ, ਗੱਲ ਸੁਣ ਕੇ ਬੰਦੇ ਦਾ ਮਨ ਭਰਿਆ ਆਉਂਦਾ ਹੈ। ਨੰਬਰ ਉਹਦਾ ਹੈਗਾ ਆਪਣੇ ਕੋਲੇ ਨਵਾਂ, ਆਪਾਂ ਚੱਲਦੀ ਵੀਡੀਓ ਦੇ ਵਿੱਚ ਹੀ ਨੰਬਰ ਲਾਵਾਂਗੇ ਉਹਨੂੰ, ਠੀਕ ਹੈ ਜੀ, ਉਹਦੇ ਨਾਲ ਸੰਪਰਕ ਹੋ ਗਿਆ, ਨਹੀਂ ਤਾਂ ਉਹਦੇ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕਰਾਂਗੇ ਨੰਬਰ ਲੈ ਕੇ, ਜਦੋਂ ਵੀਰ ਨੇ ਆਪਾਂ ਨੂੰ ਨੰਬਰ ਦੇਤਾ, ਠੀਕ ਆ। ਵੀ ਯਾਰ ਇਹ ਕਿਹੜੀ ਗੱਲ ਹੋਈ, ਠੀਕ ਆ, ਦਾਰਸਦਾਰ ਬਣਿਆ, ਪੈਸੇ ਤੂੰ ਖਰਚ ਵੀ ਲਏ ਤਾਂ ਵੀ ਤੇ ਇਹਨਾਂ ਨੂੰ ਕਿਤੇ ਇਹ ਤਾਂ ਨਹੀਂ ਤੁਹਾਨੂੰ ਉਹਨੇ ਕਿਹਾ ਵੀ ਪੈਸੇ ਲੱਗ ਗਏ ਜਾਂ ਮੈਂ ਠਹਿਰ ਕੇ ਕੰਮ ਕਰ ਦੂੰ ਜਾਂ ਜੀ ਰੁਕ ਜਾਓ ਹਜੇ, ਇਹ ਨਹੀਂ ਕਿਹਾ?
ਸਰ ਲਾਰੇ ਲਾਈ ਜਾਂਦਾ, ਕਹਿੰਦਾ ਵੀ ਮੈਂ ਬਾਹਰ ਜਾਣਾ 12ਵੇਂ ਮਹੀਨੇ ਦੀ 10 ਤਰੀਕ ਨੂੰ, ਉਸ ਤੋਂ 3 ਮਹੀਨਿਆਂ ਬਾਅਦ ਪੈਸੇ ਦਊਂਗਾ।
ਹੂੰ ਹੂੰ ਹੂੰ
ਸਰ ਇਹਨੇ ਕੋਈ
ਸਰ, ਇਹਨੇ ਸਾਨੂੰ ਇਹ ਕਿਹਾ ਸੀ ਕਿ ਮੈਂ 12ਵੇਂ ਮਹੀਨੇ ਦੀ 10 ਤਰੀਕ ਨੂੰ ਬਾਹਰ ਜਾਣਾ, ਬਾਹਰ ਜਾ ਕੇ ਉਸ ਤੋਂ 3 ਮਹੀਨੇ ਬਾਅਦ ਮੈਂ 10-10 ਹਜ਼ਾਰ ਰੁਪਈਆ ਦਊਂਗਾ। ਅਸੀਂ ਤਾਂ ਵੀ ਮੰਨ ਗਏ ਸੀ, ਠੀਕ ਆ ਵੀ ਚੱਲ ਜੇ ਸਾਨੂੰ 10-10 ਹਜ਼ਾਰ ਰੁਪਈਆ ਮਹੀਨੇ ਦਾ ਮਿਲੂਗਾ, ਸਾਡੀ ਉਹ ਵੀ ਚੱਲ 12-13 ਮਹੀਨੇ ਪੇਮੈਂਟ ਕੰਪਲੀਟ ਹੋ ਜੂਗੀ।
ਆ ਜਾਣਗੇ। ਹੂੰ
ਪਰ ਇਹ ਹੁਣ ਕੁਝ ਵੀ ਨਹੀਂ, ਬਾਹਰ ਵੀ ਨਹੀਂ ਜਾ ਰਿਹਾ ਹੈ ਨਾ, ਹੁਣ ਫਰਵਰੀ ਚੜ੍ਹ ਪੈਣਾ ਆ।
ਦੱਸੋ ਇਹ ਕਿਹੜੀ ਗੱਲ ਹੋਈ ਜੀ?
ਫਿਰ ਜਿਨ੍ਹਾਂ ਤੋਂ ਅਸੀਂ ਉਧਾਰ ਲਏ ਉਹ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਆ ਕਿ ਅਸੀਂ ਉਹਨਾਂ ਦੇ ਦੇਣੇ ਆ, ਕਿਉਂਕਿ ਇਹ ਜਿਹੜੇ ਅਸੀਂ ਦੇਣੇ ਉਹ ਥੋੜ੍ਹੀ ਨਾ ਪ੍ਰੋਬਲਮ ਸਮਝੂਗਾ ਅਸੀਂ ਵੀ ਲੈਣੇ ਆ ਕਿਸੇ ਤੋਂ।
ਹੂੰ ਬਿਲਕੁਲ।
ਅਗਲੇ ਤਾਂ ਜਿਹਨੇ ਆਉਣਾ ਉਹਨੇ ਤਾਂ ਗੇਟ ਮੂਹਰੇ ਖੜ੍ਹਨਾ ਹੀ ਆਣ ਕੇ।
ਦੱਸੋ ਯਾਰ,
ਫਿਰ ਇਹਨਾਂ ਦੇ ਡੈਡੀ ਨੂੰ ਵੀ ਫੋਨ ਲਾਇਆ ਸੀ ਉਹਨੇ, ਉਹ ਵੀ ਫੋਨ ਨਹੀਂ ਚੱਕਦੇ ਸਾਡਾ।
ਦੱਸੋ ਤੁਸੀਂ, ਇੱਕ ਤਾਂ ਪੈਸੇ ਲੈ ਲਏ ਕੰਮ ਦੇ ਲਈ, ਠੀਕ ਆ, ਦੂਜਾ ਹਜੇ ਕਹਿੰਦਾ ਮੈਂ ਕਿਸ਼ਤਾਂ 'ਚ ਮੋੜੂ। ਇਹਨਾਂ ਨੇ ਕਿਸ਼ਤਾਂ 'ਤੇ ਵੀ ਸਬਰ ਕਰ ਲਿਆ ਵੀ ਸਾਨੂੰ ਕਿਸ਼ਤਾਂ 'ਤੇ ਕੋਸ਼ਿਸ਼ ਕਰਦਾ ਮੈਂ, ਉਹਦਾ ਨੰਬਰ ਹੈਗਾ ਆਪਣੇ ਕੋਲੇ, ਆਪਾਂ ਗੱਲਬਾਤ ਕਰਾਂਗੇ, ਠੀਕ ਆ। ਹਰਜੀਤ ਸਿੰਘ, ਪਿੰਡ ਕਿਹੜਾ ਸੀ?
ਹਾਂਜੀ, ਹਰਜੀਤ ਸੰਗ ਢੇਸੀਆਂ।
ਸੰਗ ਢੇਸੀਆਂ। ਆਪਾਂ ਗੱਲ ਕਰਨ ਦੀ, ਨੰਬਰ ਲੱਗ ਗਿਆ ਹਰਜੀਤ ਸਿੰਘ ਦਾ, ਆਪਾਂ ਗੱਲਬਾਤ ਕਰਾਂਗੇ ਜੇ ਉਹਨਾਂ ਨੇ ਫੋਨ ਰਿਸੀਵ ਕਰ ਲਿਆ ਤਾਂ। ਕੈਮਰਾ ਨੇੜੇ ਕਰ ਲਈ ਮੇਰਾ ਵੀਰ, ਦਿਖਾ ਦੀ।
ਹੈਲੋ।
ਆਪਣਾ ਹਰਜੀਤ ਸਿੰਘ ਜੀ ਬੋਲਦੇ ਜੀ ਸੰਗ ਢੇਸੀਆਂ ਤੋਂ?
ਇਹ ਕੌਣ ਭਾਜੀ?
ਤੁਸੀਂ ਜੀ ਹਰਜੀਤ ਸਿੰਘ ਜੀ ਬੋਲ ਰਹੇ ਹੋ? ਮੈਂ ਜਸਕਰਨ ਸਿੰਘ ਮਲੂਕਾ ਬੋਲਦਾ ਜੀ, ਪੱਤਰਕਾਰ Maluka TV channel ਤੋਂ।
ਹਾਂਜੀ।
ਹਰਜੀਤ ਸਿੰਘ ਜੀ ਬੋਲਦੇ ਹੋ ਜੀ?
ਹਾਂਜੀ ਹਾਂਜੀ।
ਤੁਸੀਂ ਜਗਸੀਰ ਸਿੰਘ ਨੇ ਜਿਹੜੇ ਬਲਾਈਂਡ ਜਗਤਪੁਰ ਜੱਟਾਂ ਤੋਂ ਜੀ,
ਹਾਂਜੀ।
ਉਹਨਾਂ ਦੇ ਪੈਸੇ ਜਿਹੜੇ ਦੇਣੇ ਆ ਜੀ, ਕਿੰਨੇ ਪੈਸੇ ਦੇਣੇ ਆ ਜੀ? ਹੈਲੋ ਹੈਲੋ,
ਹਾਂਜੀ ਹਾਂਜੀ, ਹੁਣ ਬੋਲੋ, ਹੁਣ ਆਈ।
ਜਿਹੜੇ ਜਗਸੀਰ ਸਿੰਘ ਜੀ ਨੇ ਜਗਤਪੁਰ ਜੱਟਾਂ ਤੋਂ ਜੀ, ਉਹਨਾਂ ਦੇ ਕਿੰਨੇ ਪੈਸੇ ਦੇਣੇ ਆ ਜੀ ਤੁਸੀਂ?
ਹਾਂਜੀ। ਉਹਨਾਂ ਦਾ ਮੈਂ ਦੇਣਾ ਆ 2.5 ਲੱਖ ਰੁਪਈਆ।
ਫਿਰ ਉਹਨਾਂ ਦਾ ਤੁਸੀਂ ਨੰਬਰ ਨਹੀਂ ਚੱਕਦੇ, ਬਲੌਕ 'ਚ ਪਾਏ ਹੋਏ ਆ ਨੰਬਰ ਜੀ?
ਨਹੀਂ, ਮੇਰੇ ਕੋਲ ਆ ਸਿਮ ਆ, ਮੈਂ ਨਵੀਂ ਸਿਮ ਵੀ ਚੇਂਜ ਕੀਤੀ ਆ।
ਨਹੀਂ, ਫਿਰ ਉਹਨਾਂ ਦੇ ਨੰਬਰ ਨਾ ਚੱਕਣ ਦਾ ਕੀ ਕਾਰਨ ਹੋਇਆ, ਬਲੌਕ 'ਚ ਪਾਉਣ ਦਾ ਕੀ ਕਾਰਨ ਹੋਇਆ ਵੀਰ ਜੀ?
ਤੁਸੀਂ ਫੋਨ ਲਾਓ ਤਾਂ ਇੱਦਾਂ ਹੀ ਚੱਲਦੇ 'ਚ ਚੱਲਦੇ ਜਿੱਦਾਂ।
ਮੇਰੇ ਕੋਲ ਹੀ ਖੜ੍ਹੇ ਆ ਜੀ, ਮੈਂ ਇੰਟਰਵਿਊ ਚੱਲ ਰਹੀ ਆ, ਚੱਲਦੇ ਕੈਮਰੇ ਦੇ ਵਿੱਚ ਹੀ ਬੋਲ ਰਿਹਾ ਜੀ।
ਮੈਂ ਇਹੀ ਤੁਹਾਨੂੰ ਪੁੱਛਣਾ ਜੀ।
ਚਲੋ ਚੱਲ। ਹਾਂਜੀ, ਚਲੋ ਜੋ ਮਰਜ਼ੀ ਪੁੱਛੋ, ਫਿਰ ਇਹਨਾਂ ਨਾਲ ਗੱਲ ਕਰਕੇ ਤਾਂ ਗਿਆ ਮੈਂ ਤੁਹਾਡੇ ਦਊਂਗਾ।
ਦੱਸੋ ਜੀ, ਬੋਲੋ। ਇੱਕ ਮਿੰਟ ਹੋਲਡ ਰੱਖੋ, ਗੱਲ ਸੁਣੋ ਜੀ, ਨੇੜੇ ਆ ਕੇ ਗੱਲ ਸੁਣੋ।
ਕਿਹੜੀ ਚੱਲਦੀ ਆ?
ਹਾਂਜੀ, ਬੋਲੋ।
ਸਰ, ਇਹਨਾਂ ਨੇ ਕਿਹਾ ਸੀਗਾ ਮੈਂ 12ਵੇਂ ਮਹੀਨੇ ਦੀ 10 ਤਰੀਕ ਨੂੰ ਬਾਹਰ ਚਲੇ ਜਾਣਾ।
ਹੂੰ
ਠੀਕ ਹੈ, ਅੱਜ ਤੁਸੀਂ ਦੇਖੋ ਫਰਵਰੀ, ਅੱਜ 31 ਹੋ ਗਈ ਹੈ ਜਨਵਰੀ, ਕੱਲ੍ਹ ਨੂੰ ਫਰਵਰੀ 1 ਹੋ ਜਾਣੀ ਹੈ।
ਹੂੰ ਹੂੰ
ਠੀਕ ਹੈ, ਅਸੀਂ ਜਿਨ੍ਹਾਂ ਦੇ ਪੈਸੇ ਦੇਣੇ ਆ, ਉਹ ਸਰ ਸਾਨੂੰ ਫੋਨ ਕਰਦੇ ਆ।
ਹੂੰ ਹੂੰ
ਸਾਡੇ 'ਤੇ ਇੰਨੀ ਮਾੜੀ ਹਾਲਤ ਆ, ਪਰਸੋਂ ਕੱਲ੍ਹ ਸਾਡੇ ਬੂਹੇ 'ਚ ਖੜ੍ਹ ਕੇ ਗਏ ਆ ਇੱਥੇ, ਕਹਿੰਦੇ ਸਾਨੂੰ ਪੈਸੇ ਚਾਹੀਦੇ ਆ, ਜਿੱਥੋਂ ਮਰਜ਼ੀ ਦਿਓ। ਹੁਣ ਅਸੀਂ ਦੱਸੋ ਸਰ ਕੀ ਕਰੀਏ? ਸਾਨੂੰ ਇਸ ਗੱਲ ਤੋਂ ਰੋਣਾ ਆਉਂਦਾ, ਸਾਨੂੰ ਬਹੁਤ ਤੰਗ ਕੀਤਾ ਹੋਇਆ ਇਹਨੇ।
ਨਹੀਂ, ਮੇਰੀ ਗੱਲ ਸੁਣੋ, ਤੁਹਾਡੇ ਬੂਹੇ 'ਚ ਕੌਣ ਖੜ ਕੇ ਗਿਆ?
ਦੱਸੋ ਜੀ।
ਤੁਸੀਂ ਤਾਂ ਬੈਂਕ ਤੋਂ ਲੋਨ ਲਿਆ ਆ, ਤੁਹਾਡੀ ਤਾਂ ਕਿਸ਼ਤ
ਜਿਹੜਾ ਬੈਂਕ ਤੋਂ ਲੋਨ ਲਿਆ, ਜਿਹੜੇ ਬਾਅਦ 'ਚ ਫੜ ਕੇ ਰਸੋਈ ਤਿਆਰ ਕਰਾਈ ਆ, 20,000 ਇੱਕ ਤੋਂ ਫੜਿਆ ਆ, ਗਰਿੱਲ ਲਵਾਈ ਆ ਉਹ ਤੋਂ ਫੜਿਆ, ਜਿਹੜਾ ਪੁਰਾਣੇ ਪੁਰਾਣੇ ਕੋਠੇ 'ਤੇ ਲੈਂਟਰ ਪਵਾਇਆ।
ਵੀ ਰੋਂਦੇ ਇਹਨਾਂ ਦੀ ਦਿੰਦੇ ਪਏ ਆ, ਸਾਰੀਆਂ ਜੋ ਦਿੰਦੇ ਪਏ ਆ।
ਹਾਂਜੀ।
ਵੀ ਇੱਦਾਂ ਉੱਦਾਂ ਇੰਟਰਵਿਊਆਂ 'ਚ ਵੀ ਰੋਣ ਲੱਗ ਪੈਂਦੇ ਸਾਡੇ, ਇੱਦਾਂ ਉੱਦਾਂ ਆ, ਸਰਕਾਰੀ ਨੌਕਰੀ ਲੱਗੀ ਆ ਇਹਨਾਂ ਦੀ। ਉਹ
ਨਹੀਂ, ਜਿਹੜੀ ਮੈਂ ਗੱਲ ਕਰਦਾ ਵੀਰ ਮੇਰਾ ਸੁਣੋ, ਉਹ ਸਰਕਾਰੀ ਨੌਕਰੀ ਲੱਗੇ ਆ, ਕੰਮ ਲੱਗੇ ਆ, ਚੰਗੀ ਗੱਲ ਆ, ਕਿਸੇ ਤੋਂ ਮੰਗ ਕੇ
ਗੱਲ ਸੁਣੋ, ਇਹਨਾਂ ਨੇ ਇਹ ਗੱਲ ਕਹੀ, ਮੇਰੀ ਗੱਲ ਸੁਣੋ, ਮੈਂ ਇੱਦਾਂ ਟਰੈਵਲ ਏਜੰਟ ਨੂੰ ਕਾਲ ਲਾਉਂਦਾ ਵਿੱਚ, ਠੀਕ ਆ, ਉਹਨਾਂ ਨੂੰ ਪੁੱਛੋ ਹਜੇ ਤੱਕ ਮੇਰਾ ਵੀਜ਼ਾ ਨਹੀਂ ਆਇਆ।
ਨਹੀਂ। ਇੱਕ ਮਿੰਟ ਮੇਰੀ ਗੱਲ ਸੁਣੋ ਭਰਾ ਮੇਰੇ, ਵੀ ਇਹ ਸਰਕਾਰੀ ਨੌਕਰੀ ਕਰਦੇ ਆ, ਕੁਛ ਕਰਦੇ ਆ, ਇਹ ਇਹਨਾਂ ਦਾ ਕੰਮ ਆ ਆਪਦਾ ਕਮਾ ਕੇ ਆਪ ਖਾਂਦੇ ਆ, ਵੀ ਕਿਸੇ ਕੋਲੋਂ ਹੱਥ ਅੱਡ ਕੇ ਮੰਗਦੇ ਨਹੀਂ, ਹਨਾ।
ਹਾਂਜੀ।
ਅਸੀਂ
ਇੱਥੇ ਚੰਗੇ ਭਲੇ ਆ ਜਿਹੜੇ ਉਹ ਹੱਥ ਅੱਡ ਕੇ ਮੰਗਦੇ ਆ।
ਮੇਰੀ ਸੁਣੋ, ਮੇਰੀ ਗੱਲ ਸੁਣੋ, ਇਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਵੀ ਇਹ ਗੱਲ ਮੰਨਦਾ, ਜਾਂ ਤਾਂ ਮੈਂ ਇਹਨਾਂ ਨੂੰ ਕਿਹਾ ਹੋਵੇ ਮੈਂ ਦੇਣੇ ਨਹੀਂ।
ਹੂੰ ਨਹੀਂ ਦੇਣੇ ਤੁਸੀਂ ਹੁਣ ਜੇ ਐਂ ਕਹੋਗੇ ਇਹਨਾਂ ਨੂੰ, ਤੁਸੀਂ 12ਵੇਂ ਮਹੀਨੇ 'ਚ ਕਿਹਾ, ਉਸ ਤੋਂ ਬਾਅਦ ਫਰਵਰੀ ਚੱਲ ਪਈ, ਤੁਸੀਂ ਕਹਿੰਦੇ ਹੋ ਏਜੰਟ ਨੇ ਵੀਜ਼ਾ ਨਹੀਂ ਦਿੱਤਾ। ਵੀਜ਼ਾ ਭਲਾ ਤੁਹਾਡਾ ਉਹ ਸਾਲ ਨਾ ਦੇਵੇ, ਫਿਰ ਇਹ ਸਾਲ ਖੜੇ ਰਹਿਣਗੇ?
ਇੰਟਰਵਿਊ ਵਾਲਾ ਭਾਜੀ ਮੇਰੀ ਗੱਲ ਸੁਣੋ, ਜਦ ਮੇਰੇ ਕੋਲ ਵੀ ਨਹੀਂ ਹੈਗੇ, ਮੈਂ ਫਾਹਾ ਲੈ ਲਵਾਂ?
ਨਹੀਂ, ਫਿਰ ਤੁਸੀਂ ਉਦੋਂ ਫਿਰ ਇਹਨਾਂ ਤੋਂ ਪਵਾਉਣੇ ਨਹੀਂ ਸੀ, ਤੁਸੀਂ ਘਰ ਦਾ ਕਹਿ ਕੇ ਪਵਾਏ ਸੀ ਵੀ ਤੁਹਾਡਾ ਕੰਮ ਪਲਾਸਟਰ ਕਰਕੇ ਦਿਓ।
ਫਾਹਾ ਲੈ ਲਵਾਂ ਤੁਹਾਡੀ ਚੱਲਦੀ ਇੰਟਰਵਿਊ 'ਚ ਹੀ?
ਹਾਂਜੀ
ਫਾਹਾ ਲੈ ਲਵਾਂ ਤੁਹਾਡੀ ਚੱਲਦੀ ਇੰਟਰਵਿਊ ਵਿੱਚ ਹੀ?
ਵੀਰ ਜੀ, ਇਹ ਗੱਲ ਮੇਰੀ ਇੱਕ ਗੱਲ ਸੁਣੋ, ਇਹ ਤੁਸੀਂ ਸ਼ਬਦ ਕਹਿ ਰਹੇ ਹੋ, ਇੱਕ ਮਿੰਟ ਗੱਲ ਸੁਣੋ ਮੇਰੀ।
ਮੈਂ ਦੱਸੋ, ਸੁਸਾਈਡ ਕਰ ਲੈਂਦਾ, ਦੱਸੋ।
ਨਹੀਂ, ਅੱਛਾ, ਤੁਹਾਨੂੰ ਇਹ ਸ਼ਬਦ ਕਹੇ ਗਏ ਆ ਸਾਡੇ ਵੱਲੋਂ, ਤੁਸੀਂ ਆਪ ਹੀ ਫਸ ਰਹੇ ਹੋ ਇਹ ਗੱਲ ਕਹਿ ਕੇ ਵੀ ਤੁਸੀਂ ਇਹਨਾਂ ਤੋਂ ਇਹ ਗੱਲ ਕਹਿ ਰਹੇ ਹੋ ਵੀ ਮੈਂ ਸੁਸਾਈਡ ਕਰ ਲਾਂ।
ਇਹਨਾਂ ਨਾਲ ਜਦ ਮੈਂ ਗੱਲ ਕਰਕੇ ਗਿਆ, ਠੀਕ, ਮੇਰਾ ਹਜੇ
ਹੂੰ ਚੱਲ ਤੁਸੀਂ ਹੁਣ ਦੱਸ ਦਿਓ, ਇੱਕ ਮਿੰਟ, ਤੁਸੀਂ ਹੁਣ ਦੱਸ ਦਿਓ ਵੀ ਮੈਂ ਮਹੀਨੇ ਨੂੰ, 2 ਮਹੀਨਿਆਂ ਨੂੰ ਕਦੋਂ ਪੈਸੇ ਦਿਓਗੇ, ਦੱਸ ਦਿਓ ਮੈਨੂੰ।
ਦੇਖੋ, ਜੇ ਮੈਂ ਮਹੀਨੇ ਨੂੰ ਵੀ ਕਹਿ ਦੇਵਾਂ ਮਹੀਨੇ ਨੂੰ ਦਊਂਗਾ, ਘੱਟੋ ਘੱਟ ਮੈਂ 3 ਮਹੀਨੇ ਦਾ ਟਾਈਮ ਮੰਗਦਾ।
ਹੂੰ
ਮੈਂ ਬਾਹਰ ਜਾਣ ਤੇ ਇਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਜਦੋਂ ਬਾਹਰ ਚੱਲ ਗਿਆ
ਤੁਸੀਂ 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 ਇਹਨਾਂ ਤੋਂ ਪੈਸੇ ਇਹ ਕਹਿ ਕੇ ਲਏ ਸੀ ਵੀ ਤੁਹਾਡਾ ਘਰ ਮੈਂ ਪਲਾਸਟਰ ਕਰ ਦੂੰਗਾ।
ਪਲਾਸਟਰ ਕਾਹਨੂੰ ਕਰਦਾ, ਮੈਂ ਠੇਕੇਦਾਰੀ ਤੇ ਸੀਗਾ ਕੰਮ।
ਸਰ ਫਿਰ ਸਰ ਮੁੱਕਦੀ ਗੱਲ ਇੱਕ ਹੋਰ, ਇੱਕ ਫਿਰ ਇਹਨਾਂ ਨੇ ਕਿਹਾ ਸੀਗਾ ਮੈਂ 10,000 ਰੁਪਈਆ 1 ਤਰੀਕ ਤੱਕ ਸਾਡਾ ਲੈਂਟਰ ਪੈ ਜਾਣਾ, ਮੈਂ 10,000 ਰੁਪਈਆ ਦੇਊਂਗਾ ਤੁਹਾਨੂੰ।
ਇੱਕ ਮਿੰਟ ਸਰ, ਇੱਕ ਮਿੰਟ ਜੀ। ਜੀ। ਹੂੰ ਹੂੰ
ਸਰ ਮੈਂ ਇੰਨੇ ਫੋਨ ਕੀਤੇ ਆ, ਇਸੇ ਨੰਬਰ 'ਤੇ ਮੈਂ 3-4 ਵਾਰੀ ਫੋਨ ਲਾਇਆ, ਇਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ।
ਤੁਸੀਂ ਯਾਰ ਗੱਲ ਤਾਂ ਕਰੋ ਅਗਲੇ ਨਾਲ। ਚਲੋ ਠੀਕ ਆ, ਪੈਸਿਆਂ ਦਾ ਦੇਣ ਲੈਣ ਟਾਈਮ ਲੱਗਦਾ, ਉਹ ਇੱਕ ਵੱਖਰਾ ਮੈਟਰ ਆ।
ਉਹੀ ਮੈਂ ਸਿਮ ਚੇਂਜ ਕੀਤੀ ਆ।
ਨਹੀਂ, ਸਿਮ ਚੇਂਜ ਨਹੀਂ, ਉਹ ਕਹਿ ਰਹੇ ਵੀ ਅਸੀਂ ਨਵੇਂ ਫੋਨ ਤੇ ਵੀ ਕਾਲ ਕਰਦੇ ਆ, ਇਹ ਫੋਨ ਨਹੀਂ ਚੱਕਦਾ।
ਜੀ, ਜੇ ਇੱਦਾਂ ਦੀ ਗੱਲ ਹੁੰਦੀ ਕੋਈ, ਮੈਂ ਇਹਨਾਂ ਬਹਿ ਕੇ ਆ ਕੇ ਗੱਲ ਕਰਕੇ ਜਾਣੀ ਸੀ, ਆਮ ਤੁਹਾਡੇ ਪੈਸੇ ਲਓ।
ਫਿਰ ਤੁਸੀਂ ਇਹ ਵੀ ਸੋਚੋ, ਜੇ ਇਦਾਂ ਦੀ ਗੱਲ ਨਹੀਂ ਹੋਣੀ ਸੀ ਤੇ ਫਿਰ ਇਹ ਸਾਨੂੰ ਵੀ ਕਿਉਂ ਸਾਦਾ?
ਤੁਹਾਨੂੰ ਹੁਣ ਮੇਰੀ ਗੱਲ ਕੀ, ਇਹ ਤਾਂ ਪਿਛਲੀਆਂ ਇਹਨਾਂ ਦੀਆਂ ਇੰਟਰਵਿਊ ਕੱਢ ਲਓ, ਇਹ ਤਾਂ ਕਿਸੇ ਇੰਟਰਵਿਊ 'ਚ ਨੌਕਰੀ ਵੀ ਨਹੀਂ ਦੱਸਦੇ ਹੈਗੇ।
ਨਹੀਂ ਫਿਰ ਉਹ ਯਾਰ ਇਹ ਤਾਂ ਅਗਲੇ ਦਾ ਪਰਸਨਲ ਮੈਟਰ ਆ, ਨੌਕਰੀ ਅਗਲੇ ਦੀ ਪਰਸਨਲ ਮੈਟਰ ਆ।
ਕਿਉਂ ਨਹੀਂ ਦੱਸਦੇ
ਜਿਹੜਾ ਉਧਾਰ ਸੁਧਾਰ ਲੈ ਲਿਆ ਉਹਦੇ ਨਾਲ ਨੌਕਰੀ ਦਾ ਕੀ ਤਾਲੁਕਾਤ ਹੋਇਆ?
ਸਰ?
ਇਹਨਾਂ ਨੇ ਮਟੀਰੀਅਲ ਸਿੱਟਿਆ ਸੀਗਾ, ਮੈਂ ਉਹਦੀ ਵੀ ਨਹੀਂ ਪਰਵਾਹ ਕੀਤੀ, ਘੱਟੇ ਹੀ ਘੱਟ ਦੱਸਤਾ।
ਦੇਖੋ ਨੌਕਰੀ ਸਰ, ਦੇਖੋ ਨੌਕਰੀ ਆ 18,000 ਰੁਪਇਆ ਤਨਖਾਹ, ਉਹਦੇ ਵਿੱਚੋਂ 13,000 ਕਿਸ਼ਤ ਚਲੇ ਜਾਂਦੀ ਹੈ, 6,000 ਨਾਲ ਸਾਡਾ ਕੀ ਗੁਜ਼ਾਰਾ ਹੁੰਦਾ?
ਮੈਂ ਤਾਂ
ਅੱਛਾ ਤੁਸੀਂ ਇਹ ਦੱਸੋ ਪਹਿਲਾਂ ਮੈਨੂੰ ਮੇਰੇ ਵੀਰ ਗੱਲ, ਹਰਜੀਤ ਜੀ। ਹੈਲੋ,
ਇਹ ਜਿਨ੍ਹਾਂ ਦੇ ਮਕਾਨ 'ਚ ਪਹਿਲਾਂ ਰਹਿੰਦੇ ਆ ਉਹਨਾਂ ਨੂੰ ਪੁੱਛੋ ਕਿੰਨੀ ਤੰਗੀ ਆ। ਹੋਰ ਦੱਸੋ।
ਤੁਸੀਂ ਪਹਿਲਾਂ ਮੇਰੀ ਗੱਲ ਸੁਣੋ ਵੀਰ ਜੀ, ਵੀ ਜਿਹੜੇ ਤੁਸੀਂ ਇਹਨਾਂ ਤੋਂ ਪੈਸੇ ਲੈ ਲਏ ਉਧਾਰ, ਤੁਸੀਂ ਇਹ ਕਿਹਾ ਸੀ ਵੀ ਤੁਹਾਡਾ ਘਰ ਪਲਾਸਟਰ ਕਰਕੇ ਦੇਵਾਂਗਾ ਮੈਂ,
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਸੀਗਾ।
ਤੇ ਫਿਰ ਤੁਸੀਂ ਇਹਨਾਂ ਦਾ ਕਰਕੇ ਦਿੰਦੇ ਜਦੋਂ ਤੁਸੀਂ ਤਾਂ ਕੰਮ ਜਾਣਦੇ ਸੀ ਜੀ। ਇਹ ਕਹਿੰਦਾ ਵੀ ਪੈਸੇ ਵੀ ਪਵਾਏ ਵੀ ਸੀਮੈਂਟ ਨੂੰ ਦੇਣੇ ਆ, ਬਰੇਤੀ ਨੂੰ ਦੇਣੇ ਆ।
ਲੋਸ ਹੋ ਗਿਆ ਤੇ ਹੋਰ ਵੀ ਕੰਮ ਚੱਲਦੇ ਸੀ, ਮੈਨੂੰ ਹੋਰ ਪਾਸੇ ਵੀ ਲੋਸ ਹੋ ਗਿਆ, ਮੇਰਾ ਤਾਂ ਇੱਕ ਹੋਰ ਕੰਮ ਸੀ, ਉੱਥੇ ਵੀ ਲੋਸ ਹੋ ਗਿਆ।
ਫਿਰ ਇਹ ਨਹੀਂ ਤੁਹਾਡਾ ਲਾਸ ਹੋ ਗਿਆ ਉਹ ਮੈਟਰ ਆ, ਤੁਸੀਂ ਫਿਰ ਇਹਨਾਂ ਦੇ ਨੰਬਰ ਬਲੌਕ 'ਚ ਪਾਏ ਜਾਂ ਨਵਾਂ ਸਿਮ ਲੈ ਲਿਆ, ਤੁਸੀਂ ਫਿਰ ਗੱਲ ਕਿਉਂ ਨਹੀਂ ਕਰਦੇ ਇਹਨਾਂ ਨਾਲ?
ਚੱਲਦਾ ਹਨਾ, ਆਉਂਦਾ ਹਨਾ ਇਹਨਾਂ ਦਾ, ਤੇ ਫੋਨ ਆਇਆ ਕੋਈ ਵਿੱਚ ਹੁਣ ਮੈਨੂੰ ਫੋਨ ਦਾ ਕਰਨ ਇਹ,
ਹੂੰ ਹੂੰ
ਮੈਂ ਕਿਹਾ ਮੈਨੂੰ ਫੋਨ ਦਾ ਕਰਨ, ਮੈਂ ਫੋਨ ਚੇਂਜ ਕੀਤਾ, ਮੇਰੇ ਤੋਂ ਨਹੀਂ ਭਾਜੀ ਨੰਬਰ ਹੈਗੇ, ਮੈਂ ਰੋਂਗ ਨੰਬਰ ਕਿਸੇ ਦਾ ਨਹੀਂ ਚੱਕਦਾ ਇੰਨੀ ਛੇਤੀ।
ਕਮਾਲ ਦੀ ਗੱਲ ਆ ਯਾਰ, ਤੁਸੀਂ ਉਹਨਾਂ ਦੇ ਪੈਸੇ ਦੇਣੇ ਆ, ਤੁਸੀਂ ਇਹ ਗੱਲ ਕਰ ਰਹੇ ਹੋ, ਕਮਾਲ ਦੀ ਗੱਲ ਆ।
ਸਰ ਇਹਨਾਂ ਨੇ ਕਹਿ ਤਾ ਮੇਰਾ ਵੀਜ਼ਾ ਆਊਗਾ, ਹੁਣ ਵੀਜ਼ਾ ਇਹਦਾ ਸਾਲ ਨਾ ਆਵੇ, ਜਿਹਦੇ ਅਸੀਂ ਦੇਣੇ ਆ ਉਹ ਤਾਂ ਸਾਡੇ ਬੂਹੇ 'ਤੇ ਆਉਂਦੇ ਆ ਨਾ,
ਦੱਸੋ ਜੀ।
ਤੇ ਹੁਣ ਮੈਨੂੰ ਮੇਰਾ ਜੇ 2 ਮਿੰਟ ਰੁਕੋ, ਮੇਰਾ ਵੀ ਵਿਆਹ ਹੋਇਆ, ਮੇਰੇ ਵੀ ਆ, ਚਲੋ ਮੈਂ ਉਹਨਾਂ ਨੂੰ ਵੀ ਨਹੀਂ ਕੁਛ ਦਿੰਦਾ, ਫੇਰ ਵੀ ਮੈਂ ਹੱਦ 15,000 ਕਮਾਉਣਾ, ਇਹਨਾਂ ਨੂੰ ਦਈ ਜਾਂਦਾ ਇਹਨਾਂ ਨੂੰ।
ਕਿੰਨਾਂ ਨੂੰ ਜੀ?
ਹੋਰ ਇਹਦਾ 15,000 ਕਮਾਉਣਾ, ਪਰ ਮੇਰੇ ਨਿਆਣੇ ਭੁੱਖੇ ਰਹਿਣੇ ਆ, ਫੇਰ ਇਹਨਾਂ ਨੂੰ ਬਸ ਸੀਸਾਂ ਮਿਲ ਜੂਗੀਆਂ।
ਸਾਨੂੰ ਕੁਛ ਵੀ ਨਹੀਂ ਦਿੱਤਾ।
ਇਹ
ਵੀਰੇ ਉਹ ਗੱਲ ਨਹੀਂ ਹੁੰਦਾ, ਜਿਹੜਾ ਕਿਸੇ ਦਾ ਦੇਣ ਲੈਣਾ ਉਹ ਤਾਂ ਦੇਣਾ ਹੀ ਹੁੰਦਾ, ਇਹ ਕਿਹੜੀ ਗੱਲ ਹੁੰਦੀ ਆ ਵੀ। ਹਾਂ ਚਲੋ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਲਾਸ ਹੋ ਗਿਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਤੁਹਾਨੂੰ ਲਾਸ ਹੋ ਗਿਆ ਹਨਾ, ਤੇ ਤੁਸੀਂ ਇੱਥੇ ਆ ਕੇ ਤੁਹਾਡਾ ਇੱਕ ਰਿਸ਼ਤੇਦਾਰ ਆ, ਨਾਤਾ ਵੀ ਜੁੜਦਾ ਤੁਹਾਡਾ, ਰਿਸ਼ਤਾ ਨਾਤਾ ਵੀ ਜੁੜਦਾ, ਤੁਸੀਂ ਇੱਥੇ ਆ ਜਾਓ, ਇੱਥੇ ਆ ਕੇ ਇਹਨਾਂ ਨੂੰ ਬੈਠ ਕੇ ਗੱਲ ਦੱਸ ਦਿਓ ਵੀ ਆਹ ਪ੍ਰੋਬਲਮ ਆ।
ਸੁਣੋ ਆਂਗੇ। ਹਾਂ, ਇੰਟਰਵਿਊ 'ਚ ਗੱਲਬਾਤ ਕਰਾਉਣ ਲੱਗ ਪਏ, ਫੇਰ ਕਾਹਦਾ ਰਿਸ਼ਤਾ ਨਾਤਾ ਰਹਿ ਗਿਆ।
ਨਹੀਂ ਹੁਣ ਤੁਸੀਂ ਕੀ ਕਹਿੰਦੇ ਹੋ, ਪੈਸੇ ਦੇਣੇ ਕਦੋਂ ਇਹਨਾਂ ਦੇ?
ਪੈਸੇ ਦਊਂਗਾ ਇਹਨਾਂ ਦੇ, ਪਰ ਇਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਉਹ ਵੀ ਇਹਨਾਂ ਦੇ ਮੂੰਹ ਤੋਂ ਮੜਾਊਂਗਾ। ਇਹ ਕਹਿੰਦੇ ਸੀਗੇ ਹਨਾ ਵੀ ਮੈਂ ਕਿਸੇ ਨੂੰ ਕਿਹਾ ਵੀ ਬੰਦਾ ਪੈਸੇ ਲੈ ਕੇ ਭੱਜ ਗਿਆ, ਸਾਡੇ ਸਿਰ ਤੇ ਜੁੱਤੀਆਂ ਲਈ ਬੰਦੇ, ਇਹਨਾਂ ਦਾ ਜਿਹੜਾ ਮਕਾਨ ਮਾਲਕ ਆ ਹਨਾ, ਸਾਨੂੰ ਹੁਣੇ ਹੀ ਦੱਸਿਆ।
ਫਿਰ ਅਸੀਂ ਹੁਣ ਕਹਿਣਾ ਹੀ ਆ।
ਨਹੀਂ ਫਿਰ ਕਿਹਾ, ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ ਵੀਰ ਮੇਰਿਆ, ਵੀ ਹੁਣ ਤੁਸੀਂ ਪੈਸੇ ਤਾਂ ਇਹਨਾਂ ਨੂੰ ਘਰ ਦਾ ਪਲਾਸਟਰ ਕਹਿਣ ਦਾ ਕਰਕੇ ਲੈ ਲਏ, ਜੇ ਤਾਂ ਉਦਾਂ ਧਾਰੇ ਲਏ ਹੁੰਦੇ ਕਹਿ ਕੇ ਵੀ ਬਾਈ ਜੀ ਮੈਂ ਹਜੇ ਮੋੜਨੇ ਨਹੀਂ।
ਇੰਟਰਵਿਊ ਆ ਹਨਾ, ਇਹ ਚੱਲਦੀ ਇੰਟਰਵਿਊ ਆ ਹਨਾ, ਮੈਂ ਆ ਜਾਂਦਾ, ਮੈਂ ਇਹਨਾਂ ਦੇ ਪੈਸੇ 2 ਮਹੀਨਿਆਂ 'ਚ ਦਊਂਗਾ, ਜਿਹੜੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਬੰਦੇ ਵੀ ਮੂੰਹ ਤੇ ਲੈ ਕੇ ਆਊਂਗਾ।
ਹੂੰ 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 ਹੂੰ
ਬੰਦੇ ਲਿਆਈ ਮੂੰਹ 'ਤੇ,
ਹੂੰ ਹੂੰ
ਜਿੱਦਾਂ ਪੈਸੇ ਲੈ ਕੇ ਆਊਂਗਾ ਉਦੋਂ ਹੀ ਬੰਦੇ ਵੀ ਨਾਲ ਲੈ ਕੇ ਆਊਂਗਾ।
ਹਾਂ ਤੂੰ ਬੰਦੇ ਲੈ ਕੇ ਆਈ ਮੂੰਹ 'ਤੇ।
ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ, ਅੱਜ 31 ਜਨਵਰੀ ਹੋ ਗਈ, ਫਰਵਰੀ ਤੇ ਮਾਰਚ, ਇੱਕ ਇੱਕ
ਠੀਕ ਆ, ਠੀਕ ਆ, ਮਾਰਚ ਦੇ ਐਂਡ ਤੇ ਇਹਨਾਂ ਨੂੰ ਪੈਸੇ ਦਊਂਗਾ।
ਠੀਕ ਆ ਵੀਰਿਆ।
ਤੁਸੀਂ ਕਿਹੜੇ ਪਿੰਡ ਤੋਂ ਆ, ਤੁਸੀਂ ਵੀ ਦੱਸ ਦਿਓ।
ਮੈਂ ਤਾਂ Maluka TV ਮੇਰਾ ਚੈਨਲ ਆ, YouTube ਤੇ Facebook ਤੇ ਸਰਚ ਕਰ ਲਾ।
ਠੀਕ ਆ।
ਠੀਕ ਆ, ਤੇ ਤੁਸੀਂ ਇਹਨਾਂ ਨੂੰ 1 ਅਪ੍ਰੈਲ ਨੂੰ ਪੈਸੇ ਦੇ ਦਿਓ ਤੇ ਤੁਸੀਂ ਵਾਅਦਾ ਕਰਦੇ ਹੋ ਇਹ, ਠੀਕ ਆ? 1 ਅਪ੍ਰੈਲ ਨੂੰ ਤੁਹਾਡਾ ਇਹ ਇੰਟਰਵਿਊ 'ਚ 1 ਅਪ੍ਰੈਲ ਆ, 1 ਅਪ੍ਰੈਲ ਤੱਕ ਇਹਨਾਂ ਨੂੰ ਪੈਸੇ ਦੇ ਦਿਓ।
ਠੀਕ ਆ।
ਪੱਕਾ ਡਨ ਆ?
ਡਨ ਆ, ਡਨ ਆ।
ਲਓ ਜੀ, ਇਹ ਵੀਰ ਨੇ ਕਹਿਤਾ, ਹਰਜੀਤ ਸਿੰਘ ਨੇ, ਵੀ ਮੈਂ 1 ਅਪ੍ਰੈਲ ਤੱਕ ਇਹਨਾਂ ਦੇ ਜਿਹੜੇ ਪੈਸੇ ਆ ਉਹ ਮੈਂ ਦੇ ਦਿਆਂਗਾ, ਠੀਕ ਆ? ਤੇ ਵੀ ਮੈਂ, ਅੱਛਾ ਇੱਕ ਗੱਲ ਹੋਰ ਆ ਹਰਜੀਤ ਵੀਰ, ਜਦੋਂ ਵੀ ਵੇਖੋ ਇਹ ਗੱਲਾਂ ਹੁੰਦੀਆਂ, ਜਦੋਂ ਕੋਈ ਬੰਦਾ ਦੁਖੀ ਹੁੰਦਾ ਜਾਂ ਉਹਨੇ ਕਿਸੇ ਦਾ ਦੇਣਾ ਲੈਣਾ ਹੁੰਦਾ, ਉਦੋਂ ਬੰਦੇ ਦੇ ਬਹੁਤ ਸਾਰਾ ਦਿਮਾਗ ਅਪਸੈਟ ਹੁੰਦਾ। ਤੁਸੀਂ ਵੀ ਦੇਣੇ ਆ, ਤੁਹਾਨੂੰ ਲਾਸ ਹੋ ਗਿਆ, ਤੁਹਾਡਾ ਵੀ ਮਾਈਂਡ ਅਪਸੈਟ ਹੋਊ, ਹਨਾ?
ਹਾਂ
ਪਰ ਇੱਕ ਚੀਜ਼ ਇਹ ਜ਼ਰੂਰ ਆ, ਮੇਰੀ ਸੁਣੋ ਗੱਲ, ਤੁਸੀਂ ਇਹਨਾਂ ਦਾ ਫੋਨ ਚੱਕੋ, ਇਹਨਾਂ ਨਾਲ ਗੱਲ ਕਰੋ।
ਹਾਂਜੀ।
ਕੋਈ ਗੱਲ ਨਹੀਂ, ਹੁੰਦੀਆਂ ਗੱਲਾਂ, ਲਾਸ ਹੁੰਦਾ ਜਦੋਂ ਟੈਨਸ਼ਨ ਹੋਵੇ ਬੰਦੇ ਦਾ, ਡਿਪਰੈਸ਼ਨ 'ਚ ਹੋਵੇ, ਅਪਸੈਟ ਹੋਵੇ, ਉਦੋਂ ਬਹੁਤ ਸਾਰੀਆਂ ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ।
ਹਾਂ।
ਪਰ ਹੁਣ ਇਹ ਤੁਹਾਨੂੰ ਵੀ ਪਤਾ ਵੀ ਚਲੋ ਆਪਾਂ ਨੂੰ ਤਾਂ ਹੁਣ ਮੈਨੂੰ ਆ ਤੁਹਾਨੂੰ ਆਪਾਂ ਨੂੰ ਤਾਂ ਦਿਸਦਾ, ਆਪਾਂ ਤਾਂ ਕਮਾ ਲਾਂਗੇ, ਮੰਗ ਲਾਂਗੇ, ਬਾਹਰ ਵੀ ਤੁਸੀਂ ਤਾਂ ਚਲੇ ਜਾਓਗੇ, ਇਹ ਕਿੱਥੇ ਜਾਣਗੇ? ਇਹਨਾਂ ਦੀ ਜ਼ਿੰਦਗੀ ਇੱਥੇ ਹੀ ਇਸੇ ਘਰ 'ਚ ਹੀ ਬਤੀਤ ਹੋਣੀ ਹੈ।
ਭਾਜੀ ਮੈਨੂੰ ਵੀ ਪਤਾ ਹੀ ਆ, ਮੈਂ ਕਿਸੇ ਦੇ ਪੈਸੇ ਕੱਲ੍ਹ ਇੱਦਾਂ ਦੇ ਬੰਦੇ ਤੇ ਰੱਖਣੇ, ਪਹਿਲਾਂ ਮੈਨੂੰ ਦੱਸੋ, ਮੇਰੇ ਨੀ ਨਿਆਣੇ ਹੈਗੇ, ਜੋ ਮੈਂ ਬੀਜਿਆ ਉਹੀ ਵੱਢਣਾ ਫੇਰ।
ਹੂੰ ਹੂੰ ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ, ਉਹੀ ਬੀਜਣਾ।
ਮੈਂ ਕਿਹੜਾ ਨਿਆਣਾ ਹਨਾ।
ਠੀਕ ਆ ਜਗਸੀਰ ਸਿੰਘ, ਇਸ ਗੱਲ ਨਾਲ ਐਗਰੀ ਆ 1 ਅਪ੍ਰੈਲ ਤੱਕ?
ਚਲੋ ਠੀਕ ਆ ਸਰ, 1 ਅਪ੍ਰੈਲ ਤੱਕ। ਬਾਕੀ ਜਿਹੜੇ ਬੰਦੇ
ਵੀ ਕਿਸੇ ਪਾਸੇ ਆਉਂਦੇ ਮੈਂ ਦਿੰਦਾ।
ਜਿਹੜੇ
ਬਸ ਤੁਸੀਂ 1 ਅਪ੍ਰੈਲ ਕਹਿਤਾ, ਤੁਸੀਂ 2 ਮਹੀਨਿਆਂ ਦਾ ਕਹਿਤਾ ਜੀ, ਮੈਂ ਤੁਹਾਨੂੰ 1 ਅਪ੍ਰੈਲ ਕਹਿਤਾ, ਤੁਹਾਨੂੰ 1 ਅਪ੍ਰੈਲ ਤੱਕ ਕੋਈ ਤੰਗ ਨਹੀਂ ਕਰੂ।
ਦੇਖੋ ਸਰ, ਜਿਹੜੇ ਬੰਦੇ ਨੇ ਇਹਨੂੰ ਕਿਹਾ ਵੀ ਪੈਸੇ ਲੈ ਕੇ ਭੱਜ ਗਿਆ ਠੇਕੇਦਾਰ, ਉਹ ਬੰਦੇ ਨਾਲ ਲੈ ਕੇ ਆਵੇ ਜਿੱਦਣ ਪੈਸੇ ਦੇਣ ਆਇਆ।
ਲੈ ਕੇ ਆਊਂ ਮੈਂ।
ਹਾਂ
ਠੀਕ ਆ ਜੀ, ਤੁਸੀਂ ਲਿਆਇਓ, ਕੋਈ ਗੱਲ ਨਹੀਂ ਵੀਰ ਮੇਰਿਆ, 1 ਅਪ੍ਰੈਲ ਨੂੰ ਇਹਨਾਂ ਨੂੰ ਪੈਸੇ ਦੇ ਦਿਓ।
ਹਾਂ।
ਠੀਕ ਆ, ਓਕੇ ਵੀਰੇ, thank you, ਧੰਨਵਾਦ ਜੀ।
ਓਕੇ।
ਲਓ ਜੀ, ਉਸ ਵੀਰ ਨੇ ਆਪਣੇ ਨਾਲ ਇਹ ਗੱਲ ਕਰ ਲਈ ਆ ਵੀ 1 ਅਪ੍ਰੈਲ ਨੂੰ ਮੈਂ ਪੈਸੇ ਆ ਜਿਹੜੇ ਉਹ ਇਹਨਾਂ ਦੇ ਦੇ ਦੂੰਗਾ। ਇਹਨਾਂ ਤੋਂ ਜਿਹੜਾ 2 ਲੱਖ ਰੁਪਈਆ, ਉਹ ਇਹ ਵੀ ਮੰਨਿਆ ਵੀ ਮੈਂ ਘਰ ਪਲਾਸਟਰ ਕਰਨ ਵਾਸਤੇ ਲਏ ਸੀ, ਮੇਰਾ ਕੰਮਕਾਰ ਸੀ, ਲਾਸ ਹੋ ਗਿਆ, ਨਹੀਂ ਦੇ ਸਕਿਆ। ਪਰ ਇਹ ਨਹੀਂ ਹੁੰਦਾ ਵੀ ਆਪਾਂ ਕਿਸੇ ਦਾ ਨੰਬਰ ਬਲੌਕ 'ਚ ਪਾ ਦਈਏ, ਆਪਾਂ ਕਿਸੇ ਦਾ ਫੋਨ ਚੱਕੀਏ ਨਾ, ਇਹ ਚੀਜ਼ਾਂ ਗਲਤ ਹੁੰਦੀਆਂ। ਇਹ ਵੀ ਦੋਨੇ ਜੀ ਰਹਿੰਦੇ ਨੇ, ਇਹਨਾਂ ਨੂੰ ਦਿਸਦਾ ਨਹੀਂ। ਆਪਣੇ ਚੈਨਲ ਦੇ ਜ਼ਰੀਏ ਉਹਨਾਂ ਨੇ ਇਹ ਗੱਲ ਕਰ ਲਈ ਆ ਵੀ 2 ਲੱਖ ਰੁਪਈਆ ਜਿਹੜਾ ਇਹਨਾਂ ਦਾ ਰਹਿੰਦਾ ਗਾ ਜਾਂ ਜਿੰਨੇ ਪੈਸੇ ਰਹਿੰਦੇ ਨੇ, ਠੀਕ ਆ, ਉਹ 1 ਅਪ੍ਰੈਲ ਨੂੰ ਜਿਹੜਾ ਹੈਗਾ ਇਹਨਾਂ ਨੂੰ ਦੇ ਦਿੱਤਾ ਜਾਊ। ਠੀਕ ਆ ਜਗਸੀਰ ਜੀ?
ਠੀਕ ਹੈ ਜੀ, ਠੀਕ ਹੈ।
ਠੀਕ ਹੈ ਭੈਣ ਜੀ?
ਹਾਂਜੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਲਓ ਜੀ, ਕੋਈ ਗੱਲ ਨਹੀਂ ਜੀ, ਰੋਣਾ ਨਹੀਂ ਭੈਣ ਮੇਰੇ ਅੱਗੇ, ਕੋਈ ਨਹੀਂ, ਜ਼ਿੰਦਗੀ ਆ, ਸਾਰਾ ਕੁਝ ਹੁੰਦਾ, ਕੋਈ ਗੱਲ ਨਹੀਂ। ਤੇ ਕੋਸ਼ਿਸ਼ ਕਰਾਂਗੇ ਆਪਾਂ, ਇਹ ਤੁਸੀਂ ਵੀਡੀਓ ਸਾਰਿਆਂ ਨੇ ਜਿਹੜਾ ਸ਼ੇਅਰ ਵੀ ਕਰਨੀ ਆ, ਠੀਕ ਆ, ਤੇ 1 ਅਪ੍ਰੈਲ ਨੂੰ ਇਹਨਾਂ ਨੂੰ ਜਿਹੜੇ ਪੈਸੇ ਆ ਉਹ ਦਿੱਤੇ ਜਾਣ। ਤੇ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ, ਧੰਨਵਾਦ।